ਮੈਂ ਤਾਂ ਵਧਾਈ ਦੇਣਾ ਚਾਹੂੰਗਾ ਇਸ ਇਸ ਪਿੰਡ ਦੇ ਸਾਰੇ ਮੁੰਡਿਆਂ ਨੂੰ, ਸਰਪੰਚ ਸਾਹਿਬ ਨੂੰ। ਕੋਈ ਸਿਆਸਤ ਨਹੀਂ ਹੋ ਰਹੀ, ਸਾਰੇ ਬਹੁਤ ਦਿਲੋਂ ਪਿੰਡ ਦੇ ਕੰਮਾਂ 'ਚ ਸਾਰੇ ਵੱਧ ਚੜ੍ਹ ਕੇ ਲੱਗੇ ਹੋਏ ਆ ਤੇ ਇਹ ਇਹਨਾਂ ਦਾ ਬੜੱਪਣ ਹੈ ਵੀ ਇਹ ਮੈਨੂੰ ਇੰਨਾ ਮਾਣ ਦਿੰਦੇ ਆ। ਮੈਂ ਕੋਈ ਅੱਜ ਕੋਈ ਧੰਨਵਾਦ ਦਾ ਹੱਕਦਾਰ ਨਹੀਂ ਹੈ, ਮੇਰਾ ਆਪਣਾ ਘਰ ਹੈ, ਮੇਰਾ ਆਪਦਾ ਪਿੰਡ ਹੈ, ਪਿੰਡ ਤੋਂ ਉੱਤੇ ਕੁਝ ਵੀ ਨਹੀਂ ਹੈ ਮੇਰੇ ਲਈ ਸੋ ਅੱਜ ਨਹੀਂ ਕੱਲ੍ਹ ਨਹੀਂ, ਜਦੋਂ ਵੀ ਅਸੀਂ ਸਾਰੇ ਸਾਰੇ ਜਿਵੇਂ ਬਾਕੀ ਮੁੰਡੇ ਨੇ ਉਵੇਂ ਮੈਂ ਜਿੱਥੇ ਮੇਰੀ ਹਾਜ਼ਰੀ ਦੀ ਲੋੜ ਆ ਅਸੀਂ ਹਮੇਸ਼ਾ ਖੜ੍ਹੇ ਹਾਂ।
ਜੀ।
ਅਸੀਂ ਚਾਹੁੰਦੇ ਹਾਂ ਕਿ ਸਾਡੇ ਪਿੰਡ ਦਾ, ਸਾਡੇ ਇਲਾਕੇ ਦਾ, ਸਾਰੀਆਂ ਚੀਜ਼ਾਂ ਦਾ ਇਸੇ ਤਰ੍ਹਾਂ ਕੰਮ ਵਧੀਆ ਹੁੰਦਾ ਰਹੇ, ਟੂਰਨਾਮੈਂਟ ਹੁੰਦੇ ਰਹਿਣ ਔਰ ਅਸੀਂ ਸਾਰੇ ਹਮੇਸ਼ਾ ਰਲ ਮਿਲ ਕੇ ਸਾਰੇ ਭਰਾ ਸਾਰੇ ਭਰਾ ਹੀ ਨੇ ਅਸੀਂ ਇਕੱਠਿਆਂ ਨੇ ਰਲ ਕੇ ਹੋਰ ਕੋਸ਼ਿਸ਼ ਕਰਾਂਗੇ ਕਿ ਹੋਰ ਵਧੀਆ ਟੂਰਨਾਮੈਂਟ ਹੁੰਦੇ ਰਹਿਣ, ਹੋਰ ਐਕਟੀਵਿਟੀਜ਼ ਹੁੰਦੀਆਂ ਰਹਿਣ, ਜਿੰਨੀ ਕੁ ਕੋਸ਼ਿਸ਼ ਮੈਂ ਕਰ ਸਕਦਾ। ਬਾਕੀ ਅਸੀਂ ਬੜੇ ਖੁਸ਼ ਨਸੀਬ ਹਾਂ, ਇੱਥੇ ਕੋਈ ਐਮ ਐਲ ਏ ਸਾਹਿਬ ਬੜੀ ਹੈਲਪ ਕਰ ਰਹੇ ਆ ਸਾਰਿਆਂ ਦੀ, ਸਰਪੰਚ ਸਾਡਾ ਪਿਆਰਾ ਵੀਰ, ਸਾਰੇ ਮਤਲਬ ਪਿੰਡ 'ਚ ਕੋਈ ਉਹੋ ਜਿਹੀ ਸਿਆਸਤਬਾਜ਼ੀ ਹੈ ਹੀ ਨਹੀਂ ਗੀ।
ਜੀ।
ਜਿਹੜਾ ਮੌਜੂਦਾ ਸਰਪੰਚ ਆ ਉਹ ਵੀ ਨਾਲ ਆ, ਜਿਹੜੇ ਪਹਿਲਾਂ ਉਹ ਵੀ ਸਾਰੇ ਨਾਲ ਆ, ਸਾਰਾ ਪਰਿਵਾਰ ਹੈ, ਪਿੰਡ ਨਹੀਂ ਇੱਕ ਪਰਿਵਾਰ ਦੇ ਤਰ੍ਹਾਂ ਅਸੀਂ ਸਾਰੇ ਅਸੀਂ ਚਾਹੁੰਦੇ ਹਾਂ ਕਿ ਨਗਰ ਦਾ ਬਸ ਭਲਾ ਹੋਣਾ ਚਾਹੀਦਾ।
ਜੀ।
ਸਾਡੀ ਇੰਨੀ ਕੀ ਕੋਸ਼ਿਸ਼।
ਭੁੱਲਰ ਸਾਹਿਬ, ਛੋਟੇ ਹੁੰਦੇ ਤੁਸੀਂ ਇੱਥੇ ਖੇਡਦੇ ਰਹੇ ਹੋ ਇਸੇ ਪਿੰਡ ਦੇ ਵਿੱਚ, ਇਸੇ ਗਰਾਊਂਡ ਦੇ ਵਿੱਚ।
ਭੁੱਲ
ਅੱਜ ਤੁਸੀਂ ਸੁਪਰਸਟਾਰ ਬਣ ਗਏ ਹੋ, ਪੂਰੀ ਦੁਨੀਆ ਦੇ ਵਿੱਚ ਨਾਮ ਹੈ। ਅੱਜ ਪਿੰਡ ਪਹੁੰਚੇ ਹੋ, ਉਦੋਂ ਦਾ ਤੇ ਹੁਣ ਦਾ ਕਿੰਨਾ ਕੁ ਅੰਤਰ ਹੈ?
ਮੈਨੂੰ ਅੱਗੇ ਐਮਐਲਏ ਸਾਹਿਬ ਨੇ ਪੁੱਛਿਆ ਵੀ ਤੁਸੀਂ ਕਦੋਂ ਆਉਂਦੇ ਹੋ, ਮੈਂ ਅਜੇ ਪੰਦਰਾਂ ਦਿਨ ਪਹਿਲਾਂ ਹੀ ਆਇਆ ਤਾਂ ਮੈਂ ਆਉਂਦਾ ਰਹਿੰਦਾ ਪਿੰਡ, ਇਹ ਆਪਦਾ ਘਰ ਹੈ ਮੇਰਾ।
ਜੀ।
ਪਿੰਡ ਵੀ ਤੁਸੀਂ ਘਰ ਪਾ ਰਹੇ ਹੋ।
ਸੋ ਇੱਥੇ ਇਹ ਅੱਜ ਇਹ ਟੂਰਨਾਮੈਂਟ ਹੈ, ਇਹ ਸਾਨੂੰ ਖੁਸ਼ੀ, ਅੱਜ ਅਸੀਂ ਇੱਕ ਰੌਣਕ ਦੇ ਤੌਰ ਤੇ ਆਏ ਹਾਂ, ਪਰ ਇਹ ਇੱਥੇ ਆਉਂਦੇ ਹੀ ਰਹਿੰਦੇ ਹਾਂ।
ਤੁਸੀਂ ਗੱਲ ਰੌਣਕ ਦੀ ਕੀਤੀ ਆ, ਰੌਣਕ ਨੂੰ ਥੋੜਾ ਹੋਰ ਵਧਾ ਦਈਏ ਇੱਕ ਸਥਾਈ ਅੰਤਰ।
ਔਰ ਮੈਂ ਹਮੇਸ਼ਾ ਪਿੰਡ ਆਪਾਂ ਮਾਈਕ ਲੈ ਕੇ ਤੇ ਉਹ ਤੁਸੀਂ ਰਿਕਾਰਡ ਕਰ ਲਿਓ, ਬਾਈਕ ਚਲਾਉਣਾ ਤਾਂ ਹਾਂ ਗਾਏ ਬਿਨਾਂ ਕਿੱਥੇ ਜਾਣ ਦੇਣਾ ਤੁਸੀਂ।
ਜੀ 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 ਜੀ, ਧੰਨਵਾਦ ਬਾਈ ਜੀ।
ਧੰਨਵਾਦ।
ਸਾਡੇ ਛੋਟੇ ਭਰਾ ਨੂੰ, ਸਰਪੰਚ ਸਾਹਿਬ ਉਹਨਾਂ ਨੂੰ, ਸਾਡਾ ਛੋਟਾ ਭਰਾ ਗੁਰਨਾਮ ਅੱਜ ਆਦੇ ਪਿੰਡ 'ਚ ਹੀ ਹੈ। ਸਭ ਤੋਂ ਵੱਡੀ ਗੱਲ ਹੈ, ਬੰਦੇ ਨੂੰ ਹਮੇਸ਼ਾ ਆਪਦੀ ਜ਼ਮੀਨ ਨਾਲ ਜੁੜ ਕੇ ਰਹਿਣਾ ਚਾਹੀਦਾ।
ਜੀ।
ਪਰ ਅੰਕਲ ਉਹਨਾਂ ਦਾ ਵੀ ਧੰਨਵਾਦ ਹੈ ਜਿਹੜੇ ਹਮੇਸ਼ਾ ਹੀ, ਚਲੋ ਗੁਰਨਾਮ ਤਾਂ ਸੁਪਰਸਟਾਰ ਬਣ ਗਿਆ, ਪਰ ਅੰਕਲ ਅੱਜ ਵੀ ਡਾਊਨ ਟੂ ਅਰਥ ਉਵੇਂ ਹੀ ਹੈ ਜਿਵੇਂ ਪਹਿਲਾਂ ਜ਼ਮੀਨ ਜ਼ਿਆਦਾ ਕੰਮਕਾਰ ਕਰਦੇ ਸੀ ਔਰ ਖੇਤੀ ਸੰਭਾਲਦੇ ਸੀ। ਇਸ ਗੱਲ ਦੀਆਂ ਸਾਰੇ ਪਿੰਡ ਨੂੰ ਮੁਬਾਰਕਬਾਦ ਔਰ ਇਹ ਟੂਰਨਾਮੈਂਟ ਦੀ ਵੀ ਸਾਰੇ ਪਿੰਡ ਨੂੰ ਮੁਬਾਰਕਬਾਦ ਜਿਨ੍ਹਾਂ ਨੇ ਰਲ ਮਿਲ ਕੇ ਸਹਿਯੋਗ ਨਾਲ ਆਦੀਆਂ ਖੇਡਾਂ ਨੂੰ ਹੋਰ ਚੰਗਾ ਤਰੀਕੇ ਨਾਲ ਅੱਗੇ ਲਿਜਾਣ ਦੀ ਕੋਸ਼ਿਸ਼ ਕੀਤੀ ਹੈ। ਔਰ ਮੇਰਾ ਫਰਜ਼ ਬਣਦਾ ਹੈ, ਮੇਰੇ ਤੋਂ ਇੱਕ ਇਹਨਾਂ ਨੇ ਸਟੇਡੀਅਮ ਮੰਗਿਆ, ਅਗਲੀ ਵਾਰੀ ਤੋਂ ਪਹਿਲਾਂ ਪਹਿਲਾਂ ਇਹ ਸਟੇਡੀਅਮ ਕੰਪਲੀਟ ਹੋ ਜਾਊਗਾ। ਪਰ ਇੱਕ ਅੱਜ ਭਰਾ ਨੂੰ ਚੈੱਕ ਦੇ ਕੇ ਜਾਣਾ ਹੈ, ਹੈਪੀ ਕੋਈ ਚੈੱਕ ਨਹੀਂ, ਇੱਕ ਅੱਜ ਚੈੱਕ ਦੇ ਕੇ ਜਾਣਾ ਹੈ, ਕਿਉਂਕਿ ਜਦੋਂ ਆਉਂਦੇ ਆ ਕੁਛ ਨਾ ਕੁਛ ਦੇਣਾ ਫਰਜ਼ ਬਣਦਾ ਸਾਡਾ।
ਸਰਪੰਚ ਸਾਹਿਬ ਨੇ ਸਟੇਜ ਤੇ ਵੀ ਕਿਹਾ ਵੀ ਅਸੀਂ
ਇਹ ਚੰਗੀ ਗੱਲ ਹੈ, ਫਿਰ ਫਰਜ਼ ਵੀ ਬਣਦਾ। ਆਓ ਬਾਈ, ਅਸੀਂ ਤੁਹਾਡੇ ਪਿੰਡ ਨੂੰ ਇਹ ਚਾਰ ਲੱਖ ਰੁਪਏ ਰਹਿ ਗਿਆ ਸੀ ਆਪਣਾ। ਆ ਲਓ ਜੀ ਥਾਪਰ ਮਾਡਲ ਦਾ।
ਜੀ
ਆਓ ਅੰਕਲ,
ਆਜੋ ਆਜੋ, ਨਾਲ ਹੀ ਆਜੋ।
ਠੀਕ ਹੈ, ਜੀ।
ਆਓ ਇਸ ਸਰਪੰਚ ਸਾਡਾ ਫਰਜ਼ ਬਣਦਾ ਸੀ।
ਐਮਐਲਏ ਸਾਹਿਬ, ਨੌਜਵਾਨਾਂ ਨੂੰ ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਪਿੰਡ?
ਮੇਰੀ ਸਾਰਿਆਂ ਨੂੰ ਇੱਕੋ ਹੀ ਅਪੀਲ ਹੈ ਵੀ ਜ਼ਿੰਦਗੀ ਇੱਕ ਵਾਰੀ ਮਿਲੀ ਹੈ ਬਸ, ਚਾਹੇ ਪੜ੍ਹ ਲਓ, ਚਾਹੇ ਗੇਮ ਕਰ ਲਓ, ਚਾਹੇ ਤੁਸੀਂ ਆਪਦੇ ਘਰ ਦੀ ਕਿਸੇ ਤਰੱਕੀ ਵੱਲ ਚਲੇ, ਪਰ ਇੱਕ ਨਸ਼ਾ ਛੱਡ ਕੇ ਜੋ ਮਰਜ਼ੀ ਕੰਮ ਕਰ ਲਓ, ਤੁਹਾਨੂੰ ਦੁਨੀਆ 'ਚ ਸਭ ਕੁਝ ਮਿਲ ਜੂਗਾ ਜੋ ਬੰਦਾ ਸੋਚ ਸਕਦਾ।
ਜੀ
ਜੇ ਗੁਰਨਾਮ ਵਰਗਾ ਛੋਟਾ ਭਰਾ ਦੁਨੀਆ 'ਚ ਚਮਕ ਸਕਦਾ ਤਾਂ ਸ਼ਾਇਦ ਕਮਾਲ ਦਾ ਕੋਈ ਵੀ ਬੱਚਾ ਚਮਕ ਸਕਦਾ। ਸੋ ਇਸ ਕਰਕੇ ਹਰ ਬੰਦੇ ਨੂੰ ਇੱਕੋ ਹੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਆਪਦੇ ਪਰਿਵਾਰ ਨੂੰ ਅੱਗੇ ਲਿਜਾਣਾ, ਸੋ ਵੱਧ ਤੋਂ ਵੱਧ ਮਿਹਨਤ ਕਰਨੀ ਚਾਹੀਦੀ।
ਜੀ, ਧੰਨਵਾਦ। ਤਾਂ ਸੁਪਰਸਟਾਰ ਗੁਰਨਾਮ ਭੁੱਲਰ ਜੀ ਸਾਡੇ ਨਾਲ ਨੇ, ਇਸੇ ਪਿੰਡ ਦੇ ਨੇ। ਬਾਈ ਜੀ, ਪੂਰੀ ਦੁਨੀਆ ਦੇ ਵਿੱਚ ਨਾਮ ਹੈ ਗੁਰਨਾਮ ਭੁੱਲਰ ਦਾ, ਪਰ ਆਪਦੇ ਪਿੰਡ ਪਹੁੰਚਿਓ, ਕਹਿੰਦੇ ਵੀ ਜਿਹੜਾ ਪਿੰਡ ਨਾਲ ਪਿਆਰ ਹੁੰਦਾ ਹੈ ਉਹ ਚਾਹੇ ਬੰਦਾ ਜਿੱਥੇ ਮਰਜ਼ੀ ਚਲਾ ਜੇ, ਪਿੰਡ ਨਹੀਂ ਭੁੱਲਿਆ ਜਾਂਦਾ।
ਤੇ ਅੱਜ ਆਪਦੇ ਪਿੰਡ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਅੱਜ ਤੁਸੀਂ ਆਪਣੇ ਪਿੰਡ ਪਹੁੰਚੇ ਹੋ, ਟੂਰਨਾਮੈਂਟ ਚੱਲ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਸਭ ਨਾਲੋਂ ਪਹਿਲਾਂ ਜਿਵੇਂ ਅੱਗੇ ਸਟੇਜ ਤੇ ਵੀ ਇਹ ਗੱਲ ਬੋਲੀ ਸੀ ਕਿ ਜਦੋਂ ਬੰਦੇ ਦੇ ਘਰ ਪੈਸੇ ਆਉਣ ਲੱਗ ਜਾਣ ਤੇ ਕਿਸੇ ਨੂੰ ਆਪਦਾ ਕੰਮ ਛੱਡਣ ਤੇ ਦਿਲ ਨਹੀਂ ਕਰਦਾ, ਪਰ ਸਾਡਾ ਸਾਡੇ ਇਸ ਪਿੰਡ ਦੇ ਪੁੱਤ ਤੇ ਸਾਡੇ ਛੋਟੇ ਭਰਾ ਤੇ ਇੰਨਾ ਮਾਣ ਹੈ ਸਾਨੂੰ ਕਿ ਅਸੀਂ ਇਹਨਾਂ ਨੂੰ ਉਦਣ ਜ਼ੋਰ ਦੇ ਕੇ ਵੀ ਨਹੀਂ ਕਿਹਾ, ਇੱਕ ਪਿਆਰ ਨਾਲ ਹੀ ਕਿਹਾ ਵੀ ਗੁਰਨਾਮ,
ਜੀ
ਇੱਕ ਗੱਲ ਪਿੰਡਾਂ ਨੂੰ ਕਹਿਣਾ, ਗੁਰਨਾਮ ਦਾ ਡੈਡੀ ਬਹੁਤ ਚੰਗਾ ਬੰਦਾ।
ਅਸੀਂ ਡੇਟ ਰੱਖਣ ਲੱਗੇ ਆ, ਅਸੀਂ ਡੇਟ ਰੱਖਣ ਲੱਗੇ ਆ ਵੀ
ਜੀ
ਗੁਰਨਾਮ ਦੇ ਡੈਡੀ ਬਾਈ ਫੋਟੋ ਹੋ ਗਈ ਬਾਈ ਦੀ ਤੇ ਕਰ
ਅਸੀਂ ਡੇਟ ਕਿਹੜੀ ਰੱਖੀਏ?
ਜੀ
ਦਿਓ ਰੰਗ ਦੀ ਫੋਟੋ ਨਹੀਂ ਬਾਈ, ਆਪੇ ਸਾਈਡ ਤੇ ਹੁੰਦੇ ਜਾਓ ਯਾਰ।
ਇਹਨਾਂ ਨੇ ਇਹ ਕਿਹਾ ਵੀ ਮੇਰੇ ਤੋਂ ਤੁਸੀਂ ਡੇਟ ਫਿਰ ਪੁੱਛ ਕੇ ਨਾ ਰੱਖੋ, ਜਿਹੜੀ ਡੇਟ ਤੁਸੀਂ ਰੱਖ ਲੋਗੇ ਮੈਨੂੰ ਦੱਸ ਦਿਓ, ਮੈਂ ਉੱਥੇ ਪਹੁੰਚ ਜਾਵਾਂਗਾ।
ਜੀ
ਅਸੀਂ ਪਿੰਡ ਪਹੁੰਚਣ ਤੇ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਇਹਨਾਂ ਦਾ ਪਰਿਵਾਰ ਇਹ ਸਾਨੂੰ ਆਹ ਸੱਤਵਾਂ ਕਬੱਡੀ ਟੂਰਨਾਮੈਂਟ ਹੈ ਸਾਡੇ ਪਿੰਡ ਦਾ ਤੇ ਬੜਾ ਵੱਡਾ ਸਹਿਯੋਗ ਵੀ ਟੂਰਨਾਮੈਂਟ ਦੇ ਵਿੱਚ ਪਾਉਂਦੇ ਨੇ ਤੇ ਜਿਹੜਾ ਆਪ ਟਾਈਮ ਦੇ ਵਿੱਚੋਂ ਟਾਈਮ ਵੀ ਕੱਢਦੇ ਨੇ। ਤੇ ਦੂਜਾ ਨਾਲ ਹੀ ਸਾਡੇ ਹਲਕਾ ਵਿਧਾਇਕ ਜੀ ਮੇਰੇ ਖੜੇ ਨੇ, ਇਹ ਵੀ ਸਾਲ ਦੇ ਸਾਲ ਸਾਡੇ ਟੂਰਨਾਮੈਂਟ ਤੇ ਜਦੋਂ ਐਮਐਲਏ ਨਹੀਂ ਵੀ ਹੁੰਦੇ ਸੀ ਪਹਿਲੋਂ ਵੀ ਸ਼ਿਰਕਤ ਕਰਦੇ ਸੀ ਤੇ ਆਪਦੇ ਮਾਇਆ ਦੇ ਗੱਫਿਆਂ ਦੇ ਵਿੱਚੋਂ ਗੱਫੇ ਸਾਨੂੰ ਦੇ ਕੇ ਜਾਂਦੇ ਸੀ।
ਜੀ।
ਮੈਂ ਇਹਨਾਂ ਦੋਵਾਂ ਮਹਾਨ ਸ਼ਖਸੀਅਤਾਂ ਦਾ ਪਿੰਡ ਪਹੁੰਚਣ ਤੇ ਮੈਂ ਪਿੰਡ ਦੇ ਸਰਪੰਚ ਹੋਣ ਦੇ ਨਾਤੇ ਤਹਿ ਦਿਲੋਂ ਧੰਨਵਾਦ ਕਰਦਾ ਤੇ ਆਸ ਕਰਦਾ ਕਿ ਇਵੇਂ ਹੀ ਅੱਗੇ ਵੀ ਜਿਹੜਾ ਆਪਦੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਵੀ ਕੱਢ ਕੇ ਸਾਨੂੰ ਦਿੰਦੇ ਰਹਿਣਗੇ ਤੇ ਆਪਦੇ ਜਿਹੜੇ ਮਾਇਆ ਦੇ ਗੱਫੇ ਸਾਨੂੰ ਪਹਿਲਾਂ ਵੀ ਦਿੰਦੇ ਨੇ ਤੇ ਵੱਧ ਚੜ੍ਹ ਕੇ ਅੱਗੇ ਵੀ ਸਾਡੇ ਨਾਲ ਸਹਿਯੋਗ ਇਵੇਂ ਕਰਦੇ ਰਹਿਣਗੇ। ਇੱਕ ਵਾਰ ਤੋਂ ਫਿਰ ਮੈਂ ਇਹਨਾਂ ਦਾ ਪਿੰਡ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦਾ ਸ਼੍ਰੀ ਜਗਦੀਪ ਕੰਬੋਜ ਗੋਲਡੀ ਜੀ ਐਮਐਲਏ ਸਾਹਿਬ ਦਾ ਤੇ ਸਾਡੇ ਪਿੰਡ ਦੇ ਸੁਪੁੱਤਰ ਗੁਰਨਾਮ ਸਿੰਘ ਭੁੱਲਰ ਦਾ, ਇਹਨਾਂ ਦਾ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦਾ।